ਕਿਹੜੀ ਜਗ੍ਹਾ ਤੋਂ ਪਿੰਡ ਸੇਖਾ ਜ਼ਿਲ੍ਹਾ ਬਰਨਾਲਾ ਤੋਂ ਜੀ ਅੱਛਾ ਤੁਹਾਨੂੰ ਅਸੀਂ ਬੋਡੀ ਸਰਵਿਸ ਪਾਇਕ ਦਿੱਤਾ ਸੀ ਉਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਦਿੱਕਤਾਂ ਸੀ ਮਿਰਗੀ ਦੇ ਦੌਰੇ ਦਾ ਪ੍ਰੋਬਲਮ ਸੀ ਮਿਰਗੀ ਦੇ ਦੌਰੇ ਦੀ ਪ੍ਰੋਬਲਮ ਕਿੰਨੇ ਟਾਈਮ ਤੋਂ ਸੀ ਤੁਹਾਨੂੰ 12 ਸਾਲ ਤੋਂ ਜੀ ਅੱਛਾ 12 ਸਾਲ ਤੋਂ ਤੁਸੀਂ ਕੋਈ 12 ਸਾਲ ਤੋਂ ਇਲਾਜ ਨਹੀਂ ਕਰਵਾਇਆ ਆਪਣਾ ਕਰਵਾਇਆ ਸੀ ਜੀ ਉਹ ਜ ਮੈਂ ਗੋਲੀ ਸੁਬਾ ਖਾਂਦੀ ਸੀ ਤਸਨੀਰ ਆਉਂਦੀ ਸੀ ਤਿੰਨ ਡਾਂ ਗੋਲੀ ਖਾਂਦੀ ਸੀ ਨੀਂਦ ਹੋਰਾਂ ਚਾ ਵੀ ਜਾਂਦੀ ਅੱਛਾ ਉਹਦੇ ਨਾਲ ਤੁਹਾਨੂੰ ਨੀਂਦ ਹੀ ਆ ਜਾਂਦੀ ਸੀਗੀ ਅਸੀਂ ਮਿਰਗੀ ਦੇ ਦੌਰੇ ਦਾ ਕੋਈ ਰਿਜ਼ਲਟ ਨਹੀਂ ਮਿਲ ਰਿਹਾ ਸੀ ਨਹੀਂ ਜੀ ਨਾ अच्छा ਹੁਣ ਤੁਸੀਂ ਆਪਣਾ ਬਾਡੀ ਸਰਵਿਸ ਪੈਕ ਵਰਤਿਆ ਇਹਦੇ ਨਾਲ ਤੁਹਾਡੀ ਕਿਵੇਂ ਹੈ ਦਿੱਕਤ ਜੀ ਮੈਨੂੰ 2 ਹਫਤੇ ਚ ਵਾਰ ਵਰਤਣਾ ਪਿਆ ਲੱਗਿਆ ਸੀ 2 ਹਫਤੇ ਚ ਵੀ ਠੀਕ ਹੋਣ ਲੱਗ ਗਈ ਸੀ ਮੈਨੂੰ ਮੈਦੇ ਫੀਲ ਕਰਨ ਲੱਗੀ ਸੀ ਮੈਂ ਠੀਕ ਹਾਂ ਅੱਛਾ ਤੁਸੀਂ ਜਿਵੇਂ ਚੱਕਰ ਖਾ ਕੇ ਡਿੱਗ ਪੈਂਦੇ ਸੀਗੇ ਹੁਣ ਜਿਕੇ ਕਦੇ ਡਿੱਗੇ ਬਥਰਾਂ ਚੱਕਰ ਵੀ ਨਹੀਂ ਆਉਦਾ ਸਿਰ ਦਰਦ ਵੀ ਕਦੇ ਨਹੀਂ ਹੋਇਆ ਕੁਛ ਨਹੀਂ ਹੋਇਆ ਪਾਸੇ ਅੱਛਾ ਇੱਕ ਤੁਸੀਂ ਸੁਸਤੀ ਜੀ ਕਹਿੰਦੇ ਸੀ ਬਾਡੀ ਨੂੰ ਰਹਿੰਦੀ ਹੈ ਹਾਂਜੀ ਸੁਸਤੀ ਰਹਿੰਦੀ ਸੀ ਉਹ ਕੀ ਕਰ ਰਹੇ ਤੁਸੀਂ ਓਕੇ ਇੱਕ ਤੁਸੀਂ ਕਹਿੰਦੇ ਸੀ ਵੀ ਮੈਨੂੰ ਲੇਡੀਜ਼ ਪ੍ਰੋਬਲਮ ਸੀ ਜਿਵੇਂ ਤੁਹਾਨੂੰ ਡੇਟ ਆਈ ਤੋਂ ਜਿਹੜਾ ਪੀਰੀਅਡ ਆਇਤੋਂ ਤੁਹਾਨੂੰ ਦਰਦ ਹੁੰਦਾ ਸੀਗਾ ਹਾਂਜੀ ਉਹ ਬਿਲਕੁਲ ਠੀਕ ਆ ਦਰਦ ਨਹੀਂ ਹੁੰਦਾ ਜੀ ਅਸਲ ਲੱਤਾਂ 'ਚ ਦਰਦ ਕਹਿੰਦੇ ਸੀ ਹੁੰਦਾ ਇੱਕ ਬਿਲਕੁਲ ਠੀਕ ਆ ਲੱਤਾਂ ਮਤਲਬ ਸਾਰੇ ਸਰੀਰ ਦੇ ਸਰਵਿਸ ਹੋ ਗਈ ਜਾਂ ਲੱਤਾਂਾਂ ਦੀ ਓਕੇ ਬਿਲਕੁਲ ਦਰਦ ਨਹੀਂ ਹੁੰਦਾ ਲੱਤਾਂ ਵੈਰੀ ਗੁੱਡ ਤੁਹਾਨੂੰ ਅੱਜ ਕਿਸੇ ਵੀ ਕਿਸਮ ਦੀ ਪ੍ਰੋਬਲਮ ਨਹੀਂ ਹੈਗੀ ਕੋਈ ਵੀ ਤੁਸੀਂ ਅੱਜ ਦਵਾਈ ਨਹੀਂ ਲੈ ਰਹੇ ਹੋਗੇ ਤੁਹਾਡਾ ਇਹ ਰਿਜ਼ਲਟ ਦੇਖਣਗੇ ਸੋਸ਼ਲ ਮੀਡੀਆ ਤੇ ਭੈਣ ਭਾਈ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕੀ ਸਲਾਹ ਦੇਣਾ ਚਾਹੋਗੇ ਬਾਡੀ ਸਰਵਿਸ ਬਾਰੇ ਮੈਨੂੰ ਇਹ ਸਲਾਹ ਦਵਾਂਗੀ ਜਦੋਂ ਕਿ ਮੈਨੂੰ 1 ਵਾਰ ਸਾਲ ਦੀ ਪ੍ਰੋਬਲਮ ਠੀਕ ਹੋ ਗਈ ਤਾਂ ਉਹਨਾਂ ਨੂੰ ਕਿਉਂ ਠੀਕ ਨਹੀਂ ਹੋ ਸਕਸ ਪਰ ਥਰੂ ਵਾਟਸਐਪ ਠੀਕ ਹੈ ਜੀ